ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਈ ਸਾਹਿਬ ਕੇ, ਅਚਰਜ ਦੇਖ ਬੜਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਈ ਸਾਹਿਬ ਕੇ, ਅਚਰਜ ਦੇਖ ਬੜਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਲਤ ਪਲਤ ਦੇ ਰਖਿਅਕ, ਬਖਸ਼ਿਸ਼ ਦੇ ਭੰਡਾਰ, ਕਿਰਪਾ ਦੇ ਸੋਮੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਜਿੱਥੇ ਇਸ ਸਮੇਂ ਨੂੰ ਅਸੀਂ ਸੋਹਣਾ ਬਣਾ ਰਹੇ ਹਾਂ, ਉੱਥੇ ਸਤ ਸੰਗਤ ਦੇ ਰਾਹੀਂ ਆਪਣੇ ਹਿਰਦੇ ਨੂੰ ਪਵਿੱਤਰ ਕਰਨ ਦਾ ਯਤਨ ਕਰ ਰਹੇ ਹਾਂ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਕਹਿੰਦੇ ਤੇਰੀ ਜ਼ਿੰਦਗੀ ਵਿੱਚ ਲੋਕ ਵਿੱਚ ਵੀ ਸੁੱਖ ਤੇਰੇ ਕੋਲ ਹੋਏਗਾ, ਪਰਲੋਕ ਵਿੱਚ ਵੀ ਹੋਏਗਾ, ਤੇ ਨਿਤਾਂ ਪ੍ਰਤੀ ਹਰ ਰੋਜ਼ ਤੇਰੇ ਕੋਲ ਆਤਮਿਕ ਸੁੱਖ ਜਿਹੜਾ ਹੈ ਉਹ ਭਰਪੂਰ ਰਵੇਗਾ, ਪਰ ਉਹਦੇ ਲਈ ਨਾਮ ਗੋਬਿੰਦ ਕਾ ਸਦਾ ਲੀਜੈ। ਜਿਹੜਾ ਧਰਤੀ ਨੂੰ ਆਸਰਾ ਦੇ ਰਿਹਾ ਹੈ ਗੋਬਿੰਦ, ਉਸ ਪਰਮਾਤਮਾ ਨੂੰ ਹਮੇਸ਼ਾ ਲਈ ਧਿਆ। ਮਿੱਟੇ ਕਮਾਣੇ ਪਾਪ ਚਿਰਾਣੇ, ਬੜੇ ਚਿਰ ਦੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਪਾਪ ਨੇ, ਸਤਿਗੁਰੂ ਜੀ ਕਹਿਣ ਲੱਗੇ ਉਹ ਮਿਟ ਜਾਣਗੇ। ਪਰ ਕਿੱਥੇ ਆ ਕੇ? ਸਾਧ ਸੰਗਤ ਮਿਲ ਮੂਆ ਜੀਜੈ। ਜੀਜੈ ਦਾ ਅਰਥ ਇੱਥੇ ਹੈ ਜਿਉਂਦਾ ਹੋਣਾ।
ਕਹਿੰਦੇ ਜਿਹੜੇ ਆਤਮਿਕ ਪੱਖੋਂ ਜਿਹੜਾ ਹੈ ਮਰ ਗਏ ਨੇ, ਜਿਨ੍ਹਾਂ ਦਾ ਜ਼ਮੀਰ ਖਤਮ ਹੋ ਗਿਆ, ਜਿਹੜੇ ਵਿਕਾਰਾਂ ਦੇ ਅਧੀਨ ਹੋ ਗਏ, ਉਹ ਵੀ ਜੇਕਰ ਸਤ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦੇਣ ਤੇ ਉਹ ਵੀ ਆਤਮਿਕ ਜੀਵਨ ਪੱਖੋਂ ਭਰਪੂਰ ਹੋ ਜਾਣਗੇ, ਜਿਉਂਦੇ ਹੋ ਜਾਣਗੇ। ਯਤਨ ਕਰੀਦਾ ਹੈ ਕਿ ਸਤ ਸੰਗਤ ਰਾਹੀਂ ਅਸੀਂ ਆਪਣੇ ਅੰਦਰੋਂ ਜਿਹੜਾ ਹੈ ਵਿਸ਼ੇ ਵਿਕਾਰਾਂ ਦੀ ਮਲੀਨਤਾ ਦੂਰ ਕਰਕੇ ਗੁਰੂ ਦੇ ਬਖਸ਼ੇ ਪਾਵਨ ਮੁਖਵਾਕ ਰਾਹੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕੀਏ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਪਾਵਨ ਅੰਗ ਛੇ ਸੌ ਬਿਆਸੀ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਸਤਿਗੁਰੂ ਜੀ ਨੇ ਉਹਨਾਂ ਦੇ ਅੰਦਰ ਦ੍ਰਿੜਤਾ ਭਰੀ ਹੈ, ਭਰੋਸਾ ਜਗਾਇਆ, ਦਿਲਾਸਾ ਦਿੱਤਾ। ਜਿਹੜੇ ਵਿਸ਼ੇ ਵਿਕਾਰਾਂ ਦੇ ਅਧੀਨ ਹੋ ਕੇ ਨਿਢਾਲ ਹੋ ਗਏ, ਬਲ ਹੀਨ ਹੋ ਗਏ, ਜਿਹੜੇ ਕਹਿੰਦੇ ਕਿ ਹੁਣ ਕੋਈ ਕਹਿ ਲੋ ਕਿ ਚਾਰਾ ਨਹੀਂ ਚੱਲਣਾ ਸਾਡਾ, ਅਸੀਂ ਜਿਹੜਾ ਹੈ ਇਹਨਾਂ ਵਿਕਾਰਾਂ ਤੇ ਫਤਿਹ ਨਹੀਂ ਪਾ ਸਕਦੇ। ਤੇ ਦੁਨਿਆਵੀ ਤੌਰ ਤੇ ਵੀ ਜੇਕਰ ਸਰੀਰਕ ਪੱਖੋਂ ਕੋਈ ਦੁੱਖ ਸੁੱਖ ਸਾਡੇ ਸਾਹਮਣੇ ਹੁੰਦਾ ਹੈ, ਉਸ ਵਕਤ ਵੀ ਮਨੁੱਖ ਜਿਹੜਾ ਹੈ ਚੜ੍ਹਦੀ ਕਲਾ ਵਿੱਚ ਰਹਿਣ ਦੀ ਬਜਾਏ ਢਹਿੰਦੀ ਕਲਾ ਵਿੱਚ ਚਲੇ ਜਾਂਦਾ ਹੈ। ਹਾਏ ਪਤਾ ਨਹੀਂ ਕੀ ਬਣੇਗਾ। ਪਰ ਜਦੋਂ ਪੂਰਨ ਵਿਸ਼ਵਾਸ ਹੋਏਗਾ ਆਪਣੇ ਗੁਰੂ ਤੇ, ਤੇ ਮਾਲਕ ਕਿਰਪਾ ਕਰਕੇ ਸਾਨੂੰ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵਿੱਚ ਲੈ ਆਏਗਾ। ਇਹ ਆਪਾਂ ਕਈ ਵਾਰ ਬਾਰ-ਬਾਰ ਇਹ ਸ਼ਲੋਕ ਪੜ੍ਹਦੇ ਹਾਂ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਊਠ ਹਰ ਗੱਜ ਜਿਉ ਹੋਵੋ ਸਹਾਇ। ਇਹ ਜਿਹੜੇ ਢਹਿੰਦੀ ਕਲਾ ਵਿੱਚ ਜਾ ਰਹੇ ਨੇ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਲਿਆਉਣ ਵਾਸਤੇ ਮਾਲਕ ਕਹਿੰਦੇ ਬਲ ਹੋਆ ਬੰਧਨ ਛੁੱਟੇ, ਸਭ ਕੁਝ ਹੋ ਸਕਦਾ ਹੈ ਜੀ।
ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਈ, ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ। ਇਹ ਸਾਰਾ ਕੁਛ ਤੁਹਾਡੇ ਅਧੀਨ ਹੈ, ਤੁਹਾਡੇ ਹੱਥ ਵੱਸ ਹੈ ਤੇ ਅਸੀਂ ਆਪਣੇ ਆਪ ਨੂੰ ਤੁਹਾਡੇ ਅੱਗੇ ਅਰਪਣ ਕਰ ਦਿੱਤਾ ਹੈ। ਤੁਹਾਡੀ ਮਰਜ਼ੀ ਹੁਣ ਸਾਨੂੰ ਰੱਖਣਾ ਜਾਂ ਮਾਰਨਾ ਹੈ। ਸੋ ਆਓ ਇਹ ਸ਼ਬਦ ਜਿਹੜਾ ਹੈ ਕਹਿ ਲਓ ਕਿ ਚੜ੍ਹਦੀ ਕਲਾ ਵਿੱਚ ਲਿਆਉਣ ਵਾਸਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇਕਰ ਸੇਵਕ ਤੇ ਕੋਈ ਪੀੜਾ ਪੈਂਦੀ ਹੈ ਨਾ, ਜੇ ਉਹਨੇ ਆਪਣੇ ਆਪ ਨੂੰ ਇੰਨਾ ਰੱਬ ਗੁਰੂ ਦੇ ਨਾਲ ਰੰਗ ਲਿਆ ਤੇ ਰੱਬ ਗੁਰੂ ਤੋਂ ਵੀ ਉਹਦਾ ਦੁੱਖ ਜਿਹੜਾ ਹੈ ਉਹ ਦੇਖਿਆ ਨਹੀਂ ਜਾਂਦਾ, ਉਹ ਆ ਜਾਂਦਾ ਹੈ। ਇਤਿਹਾਸ ਵਿੱਚ ਐਸੀਆਂ ਉਦਾਹਰਨਾਂ ਇੱਕ ਨਹੀਂ ਬੜੀਆਂ ਨੇ। ਕਿ ਜਦੋਂ ਆਪਾਂ ਇਹ ਪੰਕਤੀ ਪੜ੍ਹੀਏ ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ, ਮਾਲਕ ਮੇਰੇ ਨਾਲ ਹੈ, ਮੈਂ ਕਿਉਂ ਘਬਰਾਵਾਂ। ਜੇ ਅਸੀਂ ਸ਼ਬਦ ਇਹ ਪੜ੍ਹ ਰਹੇ ਹਾਂ ਕਿ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਬਿਰਦ ਦਾ ਅਰਥ ਹੁੰਦਾ ਸੁਭਾਅ। ਪਰਮਾਤਮਾ ਆਪਣਾ ਪਿਆਰ ਵਾਲਾ ਸੁਭਾਅ ਜਿਹੜਾ ਹੈ ਉਹ ਚੇਤੇ ਰੱਖਦਾ ਹੈ। ਆਪਣੇ ਸੇਵਕ ਨੂੰ ਕੋਈ ਦੁੱਖ ਦੇਣ ਵਾਲਾ ਜਾਂ ਔਖਾ ਸਮਾਂ ਜਿਹੜਾ ਹੈ ਉਹ ਨਹੀਂ ਵੇਖਣ ਦਿੰਦਾ। ਪਰ ਗੱਲ ਤੇ ਇੱਥੇ ਵੀ ਜਿਹੜਾ ਹੈ ਟਿਕਦੀ ਹੈ, ਰੁਕਦੀ ਆ ਕੇ ਕਿ ਜਿਸ ਸੇਵਕ ਦੀ ਉਹ ਰਾਖੀ ਕਰ ਰਿਹਾ, ਉਹ ਸੇਵਕ ਦਾ ਜੀਵਨ ਵੇਖੋ ਕੈਸਾ। ਸਾਡੇ ਅੰਦਰ ਸ਼ਿਕਾਇਤਾਂ ਕਿਉਂ ਨੇ, ਗਿਲੇ ਸ਼ਿਕਵੇ ਕਿਉਂ ਨੇ? ਉਹ ਇਹੋ ਹੀ ਕਾਰਨ ਹੈ ਕਿ ਜਿਵੇਂ ਅਸੀਂ ਆਪਣੇ ਆਪ ਨੂੰ ਪ੍ਰਮਾਤਮਾ ਦੇ ਵਿੱਚ ਲੀਨ ਕਰਨਾ ਸੀ, ਵਾਹਿਗੁਰੂ ਦੇ ਨਾਮ ਦੇ ਨਾਲ, ਗੁਰੂ ਪਰਮਾਤਮਾ ਦੇ ਨਾਲ ਰੰਗੇ ਜਾਣਾ ਸੀ, ਉਹ ਅਵਸਥਾ ਜਿਹੜੀ ਇਹ ਹਾਲੇ ਬਣੀ ਨਹੀਂ। ਤੇ ਇੱਥੋਂ ਹੀ ਫਿਰ ਉਲਾਮੇ ਨਿਕਲਦੇ ਨੇ, ਇੱਥੋਂ ਹੀ ਗਿਲੇ ਸ਼ਿਕਵੇ ਨਿਕਲਦੇ ਨੇ, ਇੱਥੋਂ ਹੀ ਰੋਸ ਨਿਕਲਦਾ ਹੈ ਕਿ ਅਸੀਂ ਕੀ ਵਿਗਾੜਿਆ ਰੱਬ ਦਾ।
ਤੇ ਇਤਿਹਾਸ ਜਦੋਂ ਵਾਚੀਦਾ ਹੈ ਤੇ ਉਦੋਂ ਇੱਕ ਗੱਲ ਸਾਹਮਣੇ ਆਉਂਦੀ ਹੈ, ਜਿਨ੍ਹਾਂ ਨੂੰ ਭਰੋਸਾ ਹੈ ਨਾ, ਸੱਚੀ ਗੱਲ ਉਹਨਾਂ ਨੂੰ ਦੁੱਖ ਵਾਲਾ ਸਮਾਂ ਮਾਲਕ ਵੇਖਣ ਨਹੀਂ ਦਿੰਦਾ। ਇੱਕ ਘਟਨਾ ਆਪ ਜੀ ਨੂੰ ਯਾਦ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਹਸਨ ਅਬਦਾਲ ਵੱਲੇ ਜਾਂਦੇ ਨੇ, ਇਸ ਇਲਾਕੇ ਵਿੱਚ ਜਿਹੜਾ ਹੈ ਕਹਿ ਲਓ ਕਿ ਦੂਰ ਦੂਰ ਤੱਕ ਕੋਈ ਜਿਹੜਾ ਪਾਣੀ ਦਾ ਸੋਮਾ ਨਹੀਂ ਚੰਗਾ। ਜੇ ਪਾਣੀ ਦਾ ਸੋਮਾ ਹੈ ਤੇ ਉਹ ਹੈ ਇੱਕ ਪਹਾੜੀ ਤੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਹੁਣ ਬਖਸ਼ਿਸ਼ ਕੀਤੀ, ਕਿਉਂਕਿ ਇਹ ਤੇ ਕਹਿ ਲਓ ਕਿ ਸੁਧਾਰਨ ਵਾਸਤੇ ਤੇ ਨਾਲ ਸਾਡੇ ਵਰਗਿਆਂ ਦੇ ਅੰਦਰ ਦ੍ਰਿੜਤਾ ਭਰਨ ਵਾਸਤੇ ਕਿ ਜਿਨ੍ਹਾਂ ਪ੍ਰਤੀ ਅਸੀਂ ਸ਼ਰਧਾ ਰੱਖ ਰਹੇ ਹਾਂ ਉਹਨਾਂ ਪ੍ਰਤੀ ਪੂਰਨ ਜਿਹੜਾ ਹੈ ਵਿਸ਼ਵਾਸ ਵੀ ਰੱਖੀਏ, ਸਾਡੀ ਪਿੱਠ ਨਹੀਂ ਲੱਗਣ ਦੇਗਾ। ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਪਿਆਸਾ ਬੜੀ ਲੱਗੀ ਤੇ ਬਹੁਤ ਲੱਗੀ ਹੈ। ਤੇ ਜਦੋਂ ਪਤਾ ਲੱਗਾ ਕਿ ਇੱਥੇ ਪਾਣੀ ਦਾ ਸੋਮਾ ਕੇਵਲ ਤਾਂ ਕੇਵਲ ਉਸ ਪਹਾੜੀ ਤੇ ਹੈ, ਸਤਿਗੁਰੂ ਜੀ ਕਹਿੰਦੇ ਜੇ ਪਿਆਸ ਲੱਗੀ ਹੈ ਤੇ ਜਾ ਪੀਆ ਪਾਣੀ ਜਾ। ਉੱਥੇ ਰਹਿੰਦਾ ਹੈ ਵਲੀ ਕੰਧਾਰੀ, ਜਿਹਨੂੰ ਆਪਣੇ ਆਪ ਤੇ ਬੜਾ ਹੰਕਾਰ ਹੈ, ਮਾਣ ਹੈ। ਭਾਈ ਮਰਦਾਨਾ ਜੀ ਗਏ, ਪਾਣੀ ਦੀ ਮੰਗ ਕੀਤੀ। ਸਾਖੀ ਤੋਂ ਆਪ ਜਾਣੂ, ਕੇਵਲ ਅਸੀਂ ਇਹ ਗੱਲ ਸਮਝਣੀ ਹੈ, ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ। ਅੱਗਿਓਂ ਜਦੋਂ ਇਹ ਸ਼ਬਦ ਸੁਣੇ ਨੇ ਨਾ ਭਾਈ ਮਰਦਾਨਾ ਜੀ ਨੇ ਕਿ ਮੈਂ ਸੁਣਿਆ ਤੇਰਾ ਗੁਰੂ ਬੜਾ ਸਮਰੱਥ ਹੈ, ਜੇ ਇੰਨੀ ਤਾਕਤ ਰੱਖਦਾ ਹੈ, ਜੇ ਇੰਨਾ ਹੀ ਸਮਰੱਥ ਹੈ, ਤੇ ਜਾ ਉਹਨੂੰ ਕਹਿ ਕਿ ਪਾਣੀ ਆਪਣੇ ਆਪ ਪ੍ਰਗਟ ਕਰ ਲਵੇ, ਮੈਂ ਨਹੀਂ ਦਿੰਦਾ ਪਾਣੀ। ਉਹ ਗੱਲ ਇੱਥੇ ਆ ਕੇ ਅਸੀਂ ਸਮਝਣੀ। ਭਾਈ ਮਰਦਾਨਾ ਜੀ ਉੱਥੇ ਤਰਲੇ ਨਹੀਂ ਮਾਰੇ।
ਕਿਉਂਕਿ ਉਹ ਸਰੀਰਕ ਜਾਮੇ ਵਿੱਚ ਵਿਚਰ ਰਹੇ ਨੇ ਤੇ ਅਸੀਂ ਵੀ ਸਰੀਰਕ ਜਾਮੇ ਵਿੱਚ ਹਾਂ, ਤੇ ਕੁਛ ਗੱਲਾਂ ਜਿਹੜਾ ਹੈ ਸਰੀਰਕ ਤੌਰ ਤੇ ਸਮਝਾਉਣੀਆਂ ਬਣਦੀਆਂ ਨੇ। ਪ੍ਰਗਟ ਕਰਨ ਨੂੰ ਕੀ ਸੀ, ਭੇਜਣ ਦੀ ਲੋੜ ਹੀ ਨਹੀਂ ਸੀ, ਪਹਾੜੀ ਤੇ ਚੜ੍ਹਾਉਣ ਦੀ ਲੋੜ ਹੀ ਕੋਈ ਨਹੀਂ ਸੀ। ਗੁਰੂ ਨਾਨਕ ਸਾਹਿਬ ਜੀ ਨੇ ਇੱਦਾਂ ਹੀ ਪ੍ਰਗਟ ਕਰ ਦੇਣਾ ਸੀ, ਪਰ ਨਹੀਂ, ਸਤਿਗੁਰੂ ਜੀ ਸਰੀਰਕ ਤੌਰ ਤੇ ਵਿਚਰ ਰਹੇ ਨੇ ਤੇ ਜਿਹੜਾ ਕੰਮ ਸਰੀਰਕ ਤੌਰ ਤੇ ਹੋਣਾ ਉਹਨਾਂ ਨੇ ਕੀਤਾ। ਵੇਖੋ, ਇੱਕ ਸਮਾਂ ਉਹ ਵੀ ਸੀ ਜਦੋਂ ਬਚਪਨ ਦੇ ਵਿੱਚ ਘਰ ਦੀਆਂ ਜੋ ਮੱਝਾਂ ਗਾਵਾਂ ਨੇ ਨਾ, ਉਹ ਇੱਕ ਖੇਤ ਵਿੱਚ ਵੜ ਜਾਂਦੀਆਂ ਨੇ, ਸਾਰਾ ਖੇਤ ਉਜਾੜ ਦਿੰਦੀਆਂ, ਫਸਲ ਖਾ ਜਾਂਦੀ ਹੈ। ਤੇ ਖੇਤ ਦਾ ਮਾਲਕ ਸ਼ਿਕਾਇਤ ਕਰਦਾ ਹੈ ਆ ਕੇ ਰਾਏ ਬੁਲਾਰ ਨੂੰ, ਕਹਿੰਦੇ ਕਿ ਕਿਉਂਕਿ ਉਹਨਾਂ ਦੀ ਸ਼ਬਦਾਵਲੀ ਸੀ, ਨਾਨਕ ਦੀਆਂ ਮੱਝਾਂ ਮੇਰੇ ਖੇਤ ਨੂੰ ਖਾ ਗਈ। ਤੇ ਅੱਗਿਓਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਗਏ, ਮਿਲੇ, ਸਵਾਲ ਜਵਾਬ ਹੋਏ, ਸਤਿਗੁਰੂ ਜੀ ਕਹਿੰਦੇ ਉੱਥੇ ਤੇ ਕੁਛ ਵੀ ਨਹੀਂ ਹੈ, ਹਰੀ ਭਰੀ ਫਸਲ ਹੈ, ਫਸਲ ਹਰੀ ਭਰੀ। ਕਹਿੰਦੇ ਨਹੀਂ, ਮੈਂ ਅੱਖਾਂ ਨਾਲ ਵੇਖ ਕੇ ਆਇਆ, ਕੋਈ ਤੀਲਾ ਨਹੀਂ ਬਚਿਆ, ਉੱਥੇ ਖੁਰ ਹੀ ਦਿਖ ਰਹੇ ਨੇ ਪਸ਼ੂਆਂ ਦੇ। ਤੇ ਫਿਰ ਕਹਿੰਦੇ ਕਿ ਜੇ ਤੁਹਾਨੂੰ ਯਕੀਨ ਨਹੀਂ ਹੈ ਤੇ ਆਓ ਮੇਰੇ ਨਾਲ ਚੱਲੋ ਜਾਂ ਕਿਸੇ ਨੂੰ ਭੇਜੋ। ਤੇ ਜਦੋਂ ਭੇਜਿਆ, ਉੱਥੇ ਜਾ ਕੇ ਵੇਖਿਆ ਕਿ ਜਿਸ ਫਸਲ ਨੂੰ ਮੈਂ ਵੇਖ ਕੇ ਗਿਆ ਸੀ ਆਪਣੀਆਂ ਅੱਖਾਂ ਦੇ ਨਾਲ ਕਿ ਉਜੜੀ ਹੋਈ ਹੈ, ਉਹ ਤੇ ਸੱਚੀ ਮੁੱਚੀ ਹਰੀ ਭਰੀ ਹਰਿਆਵਲ, ਉਹ ਤੇ ਫਸਲ ਜਿਹੜਾ ਹੈ ਕਹਿ ਲਓ ਕਿ ਦਿਖ ਰਹੀ ਹੈ, ਉਹ ਖੇਤ ਹਰਿਆ ਭਰਿਆ। ਤੇ ਜਿਨ੍ਹਾਂ ਨੂੰ ਸਮਝ ਆਉਣੀ ਸੀ ਸਮਝ ਗਏ ਅਗਲੇ। ਹੁਣ ਵੇਖੋ, ਮੈਂ ਤਾਂ ਉਦਾਹਰਨ ਦਿੱਤੀ ਹੈ ਕਿਉਂਕਿ ਮਾਲਕ ਸਰੀਰਕ ਤੌਰ ਤੇ ਵਿਚਰਦਾ ਹੈ। ਹੁਣ ਜੇਕਰ ਉਜੜੇ ਹੋਏ ਫਸਲ ਨੂੰ ਫੇਰ ਹਰਿਆ ਭਰਿਆ ਕਰ ਸਕਦੇ ਨੇ ਮਾਲਕ, ਫਿਰ ਅਠਾਰਾਂ ਸਾਲ ਕਰਤਾਰਪੁਰ ਸਾਹਿਬ ਹਲ ਵਾਹੁਣ ਦੀ ਕੀ ਲੋੜ ਸੀ? ਕੋਈ ਲੋੜ ਨਹੀਂ ਸੀ। ਕਰਾਮਾਤ ਜੇਕਰ ਪੂਰਨ ਤੌਰ ਤੇ ਦਿਖਾਉਣੀ ਹੁੰਦੀ ਫਿਰ ਤੇ ਬੈਠੇ ਬਿਠਾਏ ਸਤਿਗੁਰੂ ਜੀ ਕੁਛ ਵੀ ਕਹਿੰਦੇ, ਜੋ ਕਹਿੰਦੇ ਉਹ ਖੇਤ ਵਿੱਚ ਉੱਗ ਪੈਂਦਾ। ਪਰ ਨਹੀਂ, ਮਾਲਕ ਨੇ ਹਲ ਵਾਹਿਆ, ਸਾਨੂੰ ਸਿੱਖਿਆ ਦਿੱਤੀ। ਉੱਦਾਂ ਹੀ ਇਸ ਗੱਲ ਨੂੰ ਸਮਝਾਉਣ ਵਾਸਤੇ ਕਿ ਜੇਕਰ ਤੇਰੇ ਤੇ ਭੀੜਾ ਆਵੇ, ਕੋਈ ਮੁਸ਼ਕਲ ਆਵੇ ਤੇਰੇ ਤੇ, ਕੋਈ ਮੁਸੀਬਤ ਆਵੇ, ਤੇਰੇ ਕੋਲ ਦੁੱਖ ਆਵੇ ਕੋਈ ਤੇਰੀ ਜ਼ਿੰਦਗੀ ਵਿੱਚ, ਘਬਰਾਵੀਂ ਨਾ।
ਜਿੱਥੇ ਵਿਸ਼ਵਾਸ ਰੱਖਦਾ ਹੈ ਨਾ, ਉੱਥੇ ਪੂਰਨ ਦ੍ਰਿੜਤਾ ਰੱਖੀ, ਤੈਨੂੰ ਆਪਣੇ ਆਪ ਜਿਹੜਾ ਹੈ ਉਹ ਦੁੱਖ ਚੋਂ ਕੱਢ ਕੇ ਬਾਹਰ ਰੱਖ ਲਏਗਾ। ਡੋਲੀ ਨਾ। ਭਾਈ ਮਰਦਾਨਾ ਜੀ ਆ ਕੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਾਲਕ ਜੀ ਉਹ ਤੇ ਬੜਾ ਹੰਕਾਰੀ ਹੈ, ਉਹਨੇ ਪਾਣੀ ਕੀ ਦੇਣਾ ਸੀ, ਚਾਰ ਗੱਲਾਂ ਤੇ ਹੋਰ ਸੁਣਾ ਦਿੱਤੀਆਂ। ਕਹਿਣ ਲੱਗੇ, ਤੇਰੇ ਗੁਰੂ ਵਿੱਚ ਜੇਕਰ ਤਾਕਤ ਹੈ ਤੇ ਆਪਣੇ ਆਪ ਹੀ ਪ੍ਰਗਟ ਕਰ ਲੈ। ਸਤਿਗੁਰੂ ਜੀ ਕਹਿੰਦੇ, ਕੋਈ ਨਹੀਂ, ਜਿਵੇਂ ਉਹਦੀ ਮਰਜ਼ੀ, ਜੇ ਉਹ ਏਦਾਂ ਹੀ ਚਾਹੁੰਦਾ ਹੈ ਤੇ ਠੀਕ ਹੈ, ਕਿਉਂਕਿ ਤੈਨੂੰ ਲੱਗੀ ਹੈ ਪਿਆਸ। ਤੇ ਗੁਰੂ ਆਪਣੇ ਸੇਵਕ ਨੂੰ ਜਿਹੜਾ ਇਹ ਕਹਿ ਲਓ ਕਿ ਜੇ ਪਿਆਸ ਵੀ ਲੱਗੀ ਹੈ ਤਾਂ ਵੀ ਅਸਲ ਦੇ ਵਿੱਚ ਉਹ ਪਿਆਸਾ ਥੋੜ੍ਹੀ ਰਹਿਣ ਦਾ ਹੈ, ਕਿਉਂਕਿ ਅੱਤ ਦੀ ਨਜ਼ਦੀਕੀ ਹੈ, ਪਿਆਰ ਹੈ ਉਹਨਾਂ ਨਾਲ। ਕਹਿੰਦੇ ਮਰਦਾਨਿਆ ਕੋਈ ਨਹੀਂ, ਜਿੱਥੇ ਬੈਠੇ ਸੀ ਉੱਥੋਂ ਹੀ ਸਤਿਗੁਰੂ ਜੀ ਨੇ ਪ੍ਰਗਟ ਕਰ ਦਿੱਤਾ ਸੋਮਾ। ਅੱਜ ਵੀ ਉਹ ਜਲ ਵਹਿੰਦਾ ਹੈ ਨਾ, ਪਾਣੀ ਵਹਿੰਦਾ ਹੈ ਨਾ ਉੱਥੋਂ। ਅੱਜ ਵੀ ਉਹ ਸਥਾਨ ਸੁਸ਼ੋਭਿਤ ਹੈ। ਤੇ ਦੂਜੀ ਕਰਾਮਾਤ ਮਾਲਕ ਨੇ ਫਿਰ ਇੱਕ ਪਾਸੇ ਸਰੀਰਕ ਤੌਰ ਤੇ ਵਿਚਰ ਰਹੇ ਨੇ, ਦੂਜੇ ਪਾਸੇ ਗੁਰੂ ਵਾਲੀ ਸਮਰੱਥਾ ਪਰਮਾਤਮਾ ਸਰੂਪ ਨੇ ਪੱਥਰ ਵੀ ਸੁੱਟਿਆ ਜਾਂਦਾ ਹੈ, ਸਤਿਗੁਰੂ ਜੀ ਆਪਣੇ ਕਰ ਕਮਲਾਂ ਨਾਲ ਰੋਕ ਲੈਂਦੇ ਨੇ। ਤੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਸਤਿਗੁਰੂ, ਕਹਿੰਦੇ ਜਿੰਨੀ ਪਿਆਸ ਹੈ ਬੁਝਾ ਲੈ ਹੁਣ। ਹੁਣ ਇਹ ਕਹਿ ਲੋ ਸੋਮਾ ਰੁਕੇਗਾ ਨਹੀਂ, ਇਹ ਤੇ ਵਹਿੰਦਾ ਹੀ ਰਹੇਗਾ। ਉੱਥੇ ਭਾਈ ਮਰਦਾਨਾ ਦੀ ਹੀ ਕਹਿ ਲੋ ਕਿ ਪਿਆਸਾ ਨਹੀਂ ਬੁਝੀ, ਆਸੇ ਪਾਸੇ ਜਿਹੜੇ ਆਂਢ ਗੁਆਂਢ ਪਾਣੀ ਤੋਂ ਤਰਸਦੇ ਸੀ ਉਹਨਾਂ ਦੀ ਵੀ ਪਿਆਸ ਗੁਰੂ ਨਾਨਕ ਨੇ ਬੁਝਾ ਦਿੱਤੀ। ਗੁਰੂ ਤੇ ਅਕੀਦਾ ਹੋਣਾ ਚਾਹੀਦਾ, ਵਿਸ਼ਵਾਸ। ਤੇ ਵਿਸ਼ਵਾਸ ਦੇ ਤੌਰ ਤੇ ਹੀ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਔਖੀ ਘੜੀ ਨਾ ਦੇਖਣ ਦੇ, ਮੇਰਾ ਮਾਲਕ ਮੈਨੂੰ ਔਖਾ ਸਮਾਂ ਨਹੀਂ ਵੇਖਣ ਦਿੰਦਾ। ਆਪਣਾ ਬਿਰਦ ਸੰਭਾਲੇ, ਆਪਣਾ ਸੁਭਾਅ ਪਿਆਰ ਵਾਲਾ ਉਸ ਦਾ ਚੇਤੇ ਰੱਖਦਾ। ਹਾਥ ਦੇ ਰਾਖੈ ਆਪਣੇ ਕੋ, ਆਪਣੇ ਸੇਵਕ ਨੂੰ ਆਪਣਾ ਮਿਹਰ ਭਰਿਆ ਹੱਥ ਦੇ ਕੇ ਰੱਖਦਾ ਹੈ, ਰੱਖਿਆ ਕਰਦਾ ਹੈ। ਸਾਸ ਸਾਸ ਪ੍ਰਤਪਾਲੇ, ਇੱਕ ਇੱਕ ਸਵਾਸ, ਇੱਕ ਇੱਕ ਜਿਹੜਾ ਹੈ ਇਹ ਸਾਸ ਗਿਰਾਸ, ਅਸੀਂ ਜੋ ਸਾਹ ਲੈ ਰਹੇ ਹਾਂ, ਪਰਮਾਤਮਾ ਗੁਰੂ ਸਾਡੀ ਜਿਹੜਾ ਹੈ ਰੱਖਿਆ ਕਰਦਾ ਹੈ, ਪ੍ਰਤਪਾਲਣਾ ਕਰਦਾ ਹੈ, ਸਾਨੂੰ ਪਾਲਦਾ ਹੈ। ਜੇ ਸਾਹ ਹੀ ਨਾ ਚੱਲਣ ਦੱਸੋ ਕੀ ਕਾਰੋਬਾਰ ਕੀ ਕਰੇਗਾ? ਜੇ ਸਾਡੇ ਸਾਹ ਹੀ ਨਾ ਚੱਲਣ ਤੇ ਘਰੇ ਰੱਖਿਆ ਹੋਇਆ ਪੈਸਾ ਕਿਸ ਕੰਮ?
ਸਾਹ ਚੱਲ ਰਿਹਾ ਨਾ, ਸਭ ਕੁਛ ਹੈ। ਜੇ ਸਾਹ ਹੀ ਨਾ ਚੱਲੇ ਫਿਰ ਕੀ ਹੋਵੇ ਦੱਸੋ? ਫਿਰ ਜੋ ਵੀ ਕੁਛ ਹੈ ਉਹ ਇੱਕ ਪੱਖ ਤੋਂ ਕਹਿ ਲਓ ਕਿ ਸਾਡੇ ਲਈ ਮਿੱਟੀ ਹੈ, ਕਿਸੇ ਕੰਮ ਹੀ ਨਹੀਂ, ਕਿਉਂਕਿ ਮੈਂ ਹੀ ਮਿੱਟੀ ਹੋ ਗਿਆ। ਇਸ ਲਈ ਇੱਕ ਇੱਕ ਸਵਾਸ ਪਰਮਾਤਮਾ ਸਾਡੀ ਜਿਹੜਾ ਹੈ ਰੱਖਿਆ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪਰਮਾਤਮਾ ਦੇ ਨਾਲ ਮੇਰਾ ਚਿੱਤ ਜੁੜ ਗਿਆ, ਮੈਂ ਆਪਣੀ ਸੁਰਤ ਜੋੜ ਲਈ ਉਹਦੇ ਸੁਭਾਅ ਨੂੰ ਵੇਖ ਕੇ ਕਿ ਇੰਨਾ ਪਿਆਰਾ ਸੁਭਾਅ ਹੈ, ਆਪਣੇ ਸੇਵਕ ਨੂੰ ਔਖਾ ਸਮਾਂ ਨਹੀਂ ਵੇਖਣ ਦਿੰਦਾ। ਆਦ ਅੰਤ ਪ੍ਰਭ ਸਦਾ ਸਹਾਈ, ਪਰਮਾਤਮਾ ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਵੀ ਰਹੇਗਾ। ਜਦੋਂ ਤੋਂ ਸਾਡਾ ਮੁੱਢ ਬੱਝਾ ਹੈ, ਭਾਵ ਜਨਮ ਹੋਇਆ ਹੈ, ਰੱਬ ਉਦੋਂ ਵੀ ਹੈਗਾ ਸੀ, ਹੁਣ ਵੀ ਹੈਗਾ ਹੈ, ਤੇ ਜਦੋਂ ਸਾਡਾ ਅੰਤ ਹੋਏਗਾ ਉਦੋਂ ਵੀ ਰੱਬ ਹੋਏਗਾ। ਉਹ ਸਹਾਈ ਹੈ, ਸਾਡੇ ਕੋਲ ਹੈ। ਧੰਨ ਹਮਾਰਾ ਮੀਤ, ਮੇਰਾ ਮਿੱਤਰ ਧੰਨ ਹੈ। ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਪ੍ਰਮਾਤਮਾ ਦੇ ਇਹ ਕੌਤਕ, ਇਹ ਰੰਗ ਤਮਾਸ਼ੇ, ਇਹ ਕੁਦਰਤ ਨੂੰ ਵੇਖ ਕੇ ਮਨ ਗਦਗਦ ਹੁੰਦਾ, ਖੁਸ਼ ਹੁੰਦਾ, ਪ੍ਰਸੰਨ ਹੁੰਦਾ। ਉਹਦੀ ਵਡਿਆਈ ਅਚਰਜਮਈ ਹੈ, ਉਹਦੇ ਕੌਤਕ ਜਿਹੜੇ ਹੈਰਾਨ ਕਰ ਦੇਣ ਵਾਲੇ ਨੇ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਤੂੰ ਸਿਮਰਿਆ ਕਰ ਬਸ, ਇੰਨਾ ਤੇ ਕਰ ਹੀ ਸਕਦਾ ਨਾ, ਵਾਹਿਗੁਰੂ ਵਾਹਿਗੁਰੂ ਤੇ ਕਰ ਹੀ ਸਕਦਾ, ਸਤਨਾਮ ਦਾ ਸਿਮਰਨ ਤੇ ਕਰ ਹੀ ਸਕਦੇ ਆ ਨਾ। ਮਾਲਕ ਜੀ ਕਹਿੰਦੇ ਬਸ ਇਹੋ ਹੀ ਕਰ, ਹਰ ਸਿਮਰ ਸਿਮਰ, ਰੱਬ ਨੂੰ ਸਿਮਰ, ਆਨੰਦ ਆਨੰਦ ਕਰ ਨਾਨਕ, ਜ਼ਿੰਦਗੀ ਵਿੱਚ ਆਨੰਦ ਆ ਜਾਏਗਾ। ਪ੍ਰਭ ਪੂਰਨ ਪੈਜ ਰਖਾਈ, ਰੱਬ ਨੇ ਆਪਣੇ ਸੇਵਕਾਂ ਦੀ ਲਾਜ ਰੱਖੀ ਹੈ ਤੇ ਰੱਖਦਾ ਵੀ। ਜਿਹੜੇ ਜੁੜ ਜਾਂਦੇ ਨੇ ਨਾ ਰੱਬ ਗੁਰੂ ਨਾਲ, ਅੰਦਰ ਤੋਂ ਰੰਗੇ ਜਾਂਦੇ ਨੇ, ਪਰਮਾਤਮਾ ਗੁਰੂ ਦੀ ਫਿਰ ਡਿਊਟੀ ਬਣ ਜਾਂਦੀ ਇਹਨਾਂ ਦੀ ਇੱਜ਼ਤ ਰੱਖਣਾ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ, RAM ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਗੁਰੂ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।